ਇਹ ਚੰਗੀ ਲੱਗੇ।
ਪੜ੍ਹਦੀ ਸੀ, ਬਸ ਜਿੰਨਾ ਟਾਈਮ ਮਿਲਦਾ ਪੜ੍ਹਦੀ, ਮੇਰੀ ਵੀ ਹੈਲਪ ਕਰਦੀ ਸੀ।
ਬਸ।
ਮੈਂ ਬਿਮਾਰ ਰਹਿੰਦੀ ਹਾਂ, ਮੇਰੇ ਆਪਰੇਸ਼ਨ ਬਹੁਤ ਹੋਏ ਆ, ਪਰ ਮੇਰੀ ਪੂਰਾ ਧਿਆਨ ਰੱਖਦੀ ਹੈ, ਘਰ ਵਿੱਚ ਵੀ ਧਿਆਨ ਰੱਖਦੀ ਹੈ, ਪੜ੍ਹਾਈ ਵਿੱਚ ਹ- ਵੀ ਮਤਲਬ ਹਰੇਕ ਕੰਮ 'ਚ ਵਧੀਆ ਬੇਟੀ ਸਾਡੀ, ਬਹੁਤ ਜ਼ਿਆਦਾ।
ਘਰ ਵੀ ਸੰਭਾਲਦੀ ਸੀ, ਸਾਰਾ ਕੁਝ ਕਰਦੀ ਸੀ।
ਘਰ ਵੀ ਸੰਭਾਲਦੀ, ਛੋਟੇ ਭੈਣ ਭਰਾ ਉਹਨਾਂ ਨੂੰ ਸੰਭਾਲਦੀ, ਸਾਰਾ ਵਧੀਆ।
ਅਸੀਂ ਮਿਹਨਤ ਕਰਦੇ ਸੀਗੇ, ਕਿਉਂਕਿ ਮਿਹਨਤ ਸਾਡੀ ਉਹ ਅੱਜ ਰੰਗ ਲਿਆਈ ਹੈ। ਤਾਂ ਮੈਨੂੰ ਲੱਗਦਾ ਵੀ ਇਹ ਸਕੂਲ ਦਾ ਇਹ ਸ਼ਾਇਦ ਪਹਿਲਾ ਬੱਚਾ ਹੀ ਹੈ ਜਿਹੜਾ ਪੰਜਾਬ ਦੀ ਮੈਰਿਟ ਦੇ ਵਿੱਚ ਆਇਆ।
ਜਿੱਥੋਂ ਤੱਕ ਹੋ ਸਕੇਗਾ ਜੀ, ਜਦੋਂ ਜਦੋਂ ਇਹਨੂੰ ਮੇਰਾ ਸਾਥ ਚਾਹੀਦਾ ਹੋਏਗਾ, ਮੇਰੀ ਗਾਈਡੈਂਸ ਚਾਹੀਦੀ ਹੋਏਗੀ, ਮੈਂ ਹਮੇਸ਼ਾ ਇਹਦੇ ਨਾਲ ਰਵਾਂਗੀ। ਇਹਨੂੰ ਹਰ ਤਰ੍ਹਾਂ ਹੈਲਪ ਕਰਾਂਗੀ ਜੀ, ਹਰ ਤਰ੍ਹਾਂ ਸਪੋਰਟ ਕਰਾਂਗੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੀਆਂ ਸੱਤ ਕੁੜੀਆਂ ਨੇ ਅੱਜ ਕਮਾਲ ਕਰ ਦਿੱਤਾ। ਉਹ ਸੱਤੇ ਕੁੜੀਆਂ ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਬਾਰ੍ਹਵੀਂ ਜਮਾਤ ਦਾ ਨਤੀਜਾ ਐਲਾਨ ਕੀਤਾ ਗਿਆ ਹੈ, ਉਸ ਦੇ ਵਿੱਚ ਮੈਰਿਟ ਲਿਸਟ ਵਿੱਚ ਆਈਆਂ ਤੇ ਜਿਹੜੀ ਕੁੜੀ ਤੇ ਇਹ ਤੁਸੀਂ ਫੁੱਲ ਸਿੱਟੇ ਜਾਂਦੇ ਦੇਖ ਰਹੇ ਹੋ, ਉਸ ਦੇ ਮਾਪੇ ਸਮੇਤ ਉਸ ਦੇ ਹਾਰ ਪਾਏ ਜਾ ਰਹੇ ਆ, ਉਸ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਉਸ ਤੇ ਫੁੱਲ ਸਿੱਟੇ ਜਾ ਰਹੇ ਆ। ਇਹ ਇੱਕੋ ਇੱਕ ਇਕਲੌਤੀ ਲੜਕੀ ਆ ਜਿਹੜੀ ਸਰਕਾਰੀ ਸਕੂਲਾਂ ਦੇ ਵਿੱਚੋਂ ਮੈਰਿਟ ਲਿਸਟ ਦੇ ਵਿੱਚ ਆਈ ਆ ਤੇ ਉਹ ਵੀ ਉਸ ਸਕੂਲ ਦੇ ਵਿੱਚੋਂ ਜਿਹੜਾ ਸਰਕਾਰੀ ਕੰਨਿਆ ਸਕੂਲ Faridkot ਦਾ ਸਕੂਲ ਆ, ਉਸ ਦੇ ਵਿੱਚੋਂ ਪਹਿਲੀ ਵਾਰੀ ਕੋਈ ਮੈਰਿਟ ਦੇ ਵਿੱਚ ਆਇਆ ਤੇ ਉਹ ਵੀ ਲੜਕੀ। ਅਧਿਆਪਕ ਇੰਚਾਰਜ, ਡੀਓ ਤੇ ਹੋਰ ਜਿਹੜੇ ਅਧਿਕਾਰੀ ਆ, ਉਹ ਫੁੱਲੇ ਨਹੀਂ ਸਮਾ ਰਹੇ ਕਿ ਇਸ ਲੜਕੀ ਨੇ ਉਹਨਾਂ ਦਾ ਸਿਰ ਪੰਜਾਬ ਦੇ ਵਿੱਚ ਉੱਚਾ ਕਰ ਦਿੱਤਾ ਹੈ। Faridkot ਦੇ ਡੀਓ ਤੇ ਬਾਕੀ ਸਟਾਫ, ਸਕੂਲ ਦਾ ਸਟਾਫ ਵਿਸ਼ੇਸ਼ ਤੌਰ ਤੇ ਇਸ ਦਾ ਸਨਮਾਨ ਕਰਨ ਲਈ, ਇਸ ਦੇ ਹਾਰ ਪਾਉਣ ਲਈ, ਇਸ ਦਾ ਮੂੰਹ ਮਿੱਠਾ ਕਰਾਉਣ ਲਈ, ਇਸ ਦੇ ਮਾਪਿਆਂ ਦਾ ਧੰਨਵਾਦ ਕਰਨ ਲਈ, ਇਸ ਦੀ ਅਧਿਆਪਕ ਦਾ ਧੰਨਵਾਦ ਕਰਨ ਲਈ ਸਾਰੇ ਇੱਕੋ ਵੇਲੇ ਇਕੱਠੇ ਹੋਏ ਤੇ ਸਾਰਿਆਂ ਨੇ ਇਸ ਲੜਕੀ ਨੂੰ ਅੱਗੇ ਵਧਣ ਦੇ ਲਈ ਸ਼ੁਭ ਇੱਛਾਵਾਂ ਦਿੱਤੀਆਂ। ਪੰਜ ਸੌ ਵਿੱਚੋਂ ਚਾਰ ਸੌ ਤਰਾਨਵੇਂ ਨੰਬਰ ਲੈ ਕੇ ਮੈਰਿਟ ਵਿੱਚ ਇਕਵੰਜਵੇਂ ਸਥਾਨ ਤੇ ਆਉਣ ਵਾਲੀ ਇਹ ਲੜਕੀ ਦੱਸਦੀ ਆ ਕਿ ਉਹ ਅੱਗੇ ਪੜ੍ਹਾਉਣਾ ਚਾਹੁੰਦੀ ਆ, ਅਧਿਆਪਨ ਦੇ ਕਿੱਤੇ ਵਿੱਚ ਆਉਣਾ ਚਾਹੁੰਦੀ ਆ। ਇੱਕ ਚਾਹ ਦੀ ਦੁਕਾਨ ਕਰਨ ਵਾਲੇ ਸਧਾਰਨ ਪਰਿਵਾਰ ਦੀ ਇਸ ਲੜਕੀ ਨੂੰ ਘਰ ਦੇ ਵਿੱਚ ਭਾਵੇਂ ਘਰ ਦਾ ਕੰਮ ਕਰਨ ਵਾਲਾ ਵੀ ਮਾਹੌਲ ਮਿਲਿਆ ਤੇ ਪੜ੍ਹਾਈ ਵਾਲਾ ਬਹੁਤ ਘੱਟ ਮਿਲਿਆ, ਪਰ ਫਿਰ ਵੀ ਮਾਪਿਆਂ ਨੇ ਜਿੰਨਾ ਹੋ ਸਕਿਆ ਇਸ ਨੂੰ ਪੜ੍ਹਾਈ ਵਾਲਾ ਮਾਹੌਲ ਦਿੱਤਾ। ਮਾਤਾ ਪਿਤਾ ਦੱਸਦੇ ਆ ਕਿ ਘਰ ਦੇ ਕੰਮ ਵਿੱਚ ਵੀ ਅੱਗੇ ਹੋ ਕੇ ਹੱਥ ਵਟਾਉਂਦੀ ਰਹੀ ਆ ਤੇ ਨਾਲ ਦੀ ਨਾਲ ਪੜ੍ਹਾਈ ਵੀ ਕਰਦੀ ਰਹੀ ਆ ਤੇ ਉਹਨਾਂ ਨੂੰ ਆਸ ਸੀ ਕਿ ਜਿਸ ਤਰੀਕੇ ਪੜ੍ਹਾਈ ਕਰ ਰਹੀ ਆ ਉਸ ਤਰੀਕੇ ਉਹ ਨਾਮਨਾ ਖੱਟੇਗੀ ਤੇ ਅੱਜ ਉਸਨੇ ਇਹ ਨਾਮਨਾ ਖੱਟਿਆ ਹੈ।
ਇਕਵੰਜਵਾਂ ਪੋਜੀਸ਼ਨ ਆਈ ਹੈਗੀ, ਇਕਵੰਜਾ ਰੈਂਕ ਆਇਆ ਹੈਗਾ ਮੇਰਾ।
ਕਿੰਨੇ ਨੰਬਰ ਲਏ?
ਚਾਰ ਸੌ ਤਰਾਨਵੇਂ ਨੰਬਰ ਪੰਜ ਸੌ ਵਿੱਚੋਂ।
ਕੀ ਭਵਿੱਖ ਦੀਆਂ ਯੋਜਨਾਵਾਂ ਜੀ ਤੁਹਾਡੀਆਂ?
ਹਾਂਜੀ ਸਰ।
ਕੀ ਯੋਜਨਾ ਅੱਗੇ ਬਣਾਈ ਹੈ ਤੁਸੀਂ ਪੜ੍ਹਨ ਦੀ?
ਅੱਗੇ ਫਿਊਚਰ 'ਚ ਟੀਚਿੰਗ ਪ੍ਰੋਫੈਸ਼ਨ 'ਚ ਜਾਣਾ।
ਫਿਊਚਰ 'ਚ ਕੀ ਕਰਨਾ ਚਾਹੁੰਦੇ ਹੋ? ਅੱਜ ਸਕੂਲ ਆਏ ਹੋ, ਜਦੋਂ ਟੀਚਰਾਂ ਵੱਲੋਂ ਸਨਮਾਨ ਕੀਤਾ ਗਿਆ, ਕਿਦਾਂ ਲੱਗਾ?
ਬਹੁਤ ਵਧੀਆ ਲੱਗਦਾ ਪਿਆ, ਬਹੁਤ ਖੁਸ਼ੀ ਹੁੰਦੀ ਪਈ।
ਪਹਿਲਾਂ ਵੀ ਆਉਂਦੇ ਸੀ ਤੇ ਅੱਜ ਆਉਣ 'ਚ ਕਿੰਨਾ ਕੁ ਫਰਕ ਲੱਗਾ?
ਬਹੁਤ ਜ਼ਿਆਦਾ।
ਬਹੁਤ ਫਰਕ ਲੱਗਿਆ, ਬਹੁਤ ਖੁਸ਼ੀ ਹੋਈ ਜਾਂਦੀ ਹੈ।
ਕਿੰਨਾ?
ਇਹਦੇ ਜੀ ਪੰਜ ਸੌ ਵਿੱਚੋਂ ਚਾਰ ਸੌ ਤਰਾਨਵੇਂ ਨੰਬਰ ਆਏ ਨੇ ਤੇ ਇਹ ਸਟੇਟ ਵਿੱਚੋਂ ਇਕਵੰਜਵੇਂ ਰੈਂਕ ਤੇ ਰਹੀ ਹੈ। ਬਹੁਤ ਹੀ ਪਿਆਰਾ ਤੇ ਬਹੁਤ ਹੀ ਇੰਟੈਲੀਜੈਂਟ ਬੱਚਾ ਹੈ ਮੇਰੀ ਕਲਾਸ ਦਾ ਜੀ। ਇਹਦਾ ਅੱਗੇ ਜੋ ਪਲਾਨ ਹੈਗਾ ਕਿ ਇਹ ਹਮੇਸ਼ਾ ਕਹਿੰਦੀ ਸੀ ਕਿ ਮੈਂ ਆਪਣੇ ਮੈਮ ਦੇ ਚਿੰਨ ਤੇ ਹੀ ਚੱਲਣਾ ਜੀ, ਜੋ ਕੁਝ ਮੇਰੇ ਮੈਮ ਕਹਿਣਗੇ ਉਵੇਂ ਹੀ ਕਰਨਾ ਹੈ। ਤੇ ਅਕੋਰਡਿੰਗ ਟੂ ਮੀ, ਜੋ ਇਹਦਾ ਇੰਟਰਸਟ ਸੀ, ਉਹਦੇ ਅਕੋਰਡਿੰਗਲੀ ਮੈਂ ਦੱਸ ਰਹੀ ਹਾਂ ਕਿ ਸ਼ੀਲ ਪਰਸਿਊ ਟੀਚਿੰਗ ਪ੍ਰੋਫੈਸ਼ਨ। ਵੱਡੀ ਹੋ ਕੇ ਟੀਚਰ ਬਣਨਾ ਚਾਹੁੰਦੀ ਹੈ, ਇਸੇ ਪ੍ਰੋਫੈਸ਼ਨ 'ਚ ਜਾ ਕੇ ਇਹ ਅ, ਮਾਰ ਕੇ ਮਾਰਨਾ ਚਾਹੁੰਦੀ ਹੈ। ਅੱਗੇ ਕਹਿੰਦੀ ਹੈ ਕਿ ਜੋ ਮੈਂ ਆਪਦੇ ਮੈਮ ਤੋਂ ਸਿੱਖਿਆ, ਉਹ ਮੈਂ ਅੱਗੇ ਬੱਚਿਆਂ ਨੂੰ ਸਿਖਾਉਣਾ ਜੀ। ਐਂਡ this is ਸੋ
ਤੁਹਾਡਾ ਕਿੰਨਾ ਕੁ ਰੋਲ ਰਹਿਣ ਵਾਲਾ ਇਹਦੇ ਅੱਗੇ ਲਾਈਫ ਦੇ ਵਿੱਚ?
ਜਿੱਥੋਂ ਤੱਕ ਹੋ ਸਕੇਗਾ ਜੀ, ਜਦੋਂ ਜਦੋਂ ਇਹਨੂੰ ਮੇਰਾ ਸਾਥ ਚਾਹੀਦਾ ਹੋਏਗਾ, ਮੇਰੀ ਗਾਈਡੈਂਸ ਚਾਹੀਦੀ ਹੋਏਗੀ, ਮੈਂ ਹਮੇਸ਼ਾ ਇਹਦੇ ਨਾਲ ਰਵਾਂਗੀ। ਇਹਨੂੰ ਹਰ ਤਰ੍ਹਾਂ ਹੈਲਪ ਕਰਾਂਗੀ ਜੀ, ਹਰ ਤਰ੍ਹਾਂ ਸਪੋਰਟ ਕਰਾਂਗੀ।
ਕਲਾਸ ਦੇ ਵਿੱਚ ਕਿੰਨਾ ਵਿਚਰਦੀ ਤੁਹਾਡੇ ਨਾਲ?
ਬਹੁਤ ਹੀ ਪਿਆਰਾ ਬੱਚਾ ਸੀ, ਬਹੁਤ ਹੀ ਓਬੀਡੀਐਂਟ, ਇੰਟੈਲੀਜੈਂਟ ਤੇ ਹਰ ਇੱਕ ਨਾਲ ਪਿਆਰ ਨਾਲ, ਇੱਜ਼ਤ ਨਾਲ ਗੱਲ ਕਰਨ ਵਾਲਾ। ਆਪਣੀ ਟੀਚਰਸ ਨੂੰ ਪੂਰੀ ਰਿਸਪੈਕਟ ਦਿੰਦੀ ਸੀ, ਆਪਣੇ ਕਲਾਸ ਫੈਲੋਜ਼ ਨਾਲ ਪ੍ਰੋਪਰਲੀ ਬਿਹੇਵ ਕਰਦੀ ਸੀ। ਬੜਾ ਪਿਆਰਾ ਬੱਚਾ ਮੇਰੀ ਕਲਾਸ।
ਜਦੋਂ ਤੁਹਾਨੂੰ ਪਤਾ ਲੱਗਾ ਤੁਹਾਡੇ ਸਕੂਲ ਦੀ, ਤੁਹਾਡੀ ਕਲਾਸ ਦੀ ਬੱਚੀ ਨੇ ਚਾਰ ਸੌ ਤਰਾਨਵੇਂ ਅੰਕ ਲਏ ਨੇ ਪੰਜ ਸੌ ਦੇ ਵਿੱਚੋਂ, ਤਾਂ ਉਦੋਂ ਤੁਹਾਨੂੰ ਕਿੱਦਾਂ ਲੱਗਿਆ?
ਫਰੈਂਕਲੀ ਸਪੀਕਿੰਗ ਜੀ, ਆਈ ਵਾਸ ਡੈਡ ਸ਼ੋਰ, ਮੈਨੂੰ ਇਸ ਬੱਚੇ ਤੇ ਪੂਰਾ ਇਤਬਾਰ ਸੀ ਕਿ ਬੱਚਾ ਮੈਰਿਟ ਵਿੱਚ ਆਏਗਾ। ਪਰ ਜਦੋਂ ਮੈਨੂੰ ਪਤਾ ਲੱਗਿਆ, ਆਲਦੋ ਮੈਨੂੰ ਕਨਫਰਮਡ ਸੀ ਇਸ ਗੱਲ ਦਾ, ਪਰ ਫਿਰ ਵੀ ਇੱਕ ਵੱਖਰੀ ਜਿਹੀ ਖੁਸ਼ੀ ਸੀ, ਕਿਉਂਕਿ ਇਹਦੇ ਵਿੱਚ ਸਾਰੇ ਟੀਚਰਸ ਦੀ ਮਿਹਨਤ ਇਨਵੋਲਵ ਹੁੰਦੀ ਹੈ ਤੇ ਸਾਰੇ ਟੀਚਰਸ ਨੂੰ ਇਹ ਸੁਣ ਕੇ ਬਹੁਤ ਖੁਸ਼ੀ ਹੋਈ। ਜਿਹੜਾ ਸਭ ਤੋਂ ਵੱਡਾ ਯੋਗਦਾਨ ਹੈ ਜੀ, ਉਹ ਸਾਡੇ ਪ੍ਰਿੰਸੀਪਲ ਸਰ the, of course ਇਸ ਬੱਚਾ ਦੀ ਬੱਚੇ ਦੀ ਮਿਹਨਤ ਦਾ ਤੇ ਬਾਕੀ ਸਮੂਹ ਸਟਾਫ ਮੈਂਬਰਸ ਦਾ। ਡੀਓ ਸਰ ਨੂੰ ਤਾਂ ਅਸੀਂ ਕ੍ਰੈਡਿਟ ਦੇਵਾਂਗੇ ਜੀ, ਸਭ ਤੋਂ ਪਹਿਲਾਂ ਕ੍ਰੈਡਿਟ ਤਾਂ ਡੀਓ ਸਰ ਨੂੰ ਹੀ ਦੇਵਾਂਗੇ ਅਸੀਂ।
ਤੁਹਾਡੇ ਜਿਹੜਾ ਇਸ ਟੀਚਿੰਗ ਲਾਈਫ ਦਾ ਕਿੰਨਵਾਂ ਬੱਚਾ ਆਇਆ ਮੈਰਿਟ?
ਫਰੈਂਕਲੀ ਸਪੀਕਿੰਗ, ਪਹਿਲਾ ਬੱਚਾ ਹੀ ਹੈ ਜੀ। ਬਹੁਤ ਹੀ ਮਾਣ ਮਹਿਸੂਸ ਕਰਾਇਆ ਇਸ ਬੱਚੇ ਨੇ। ਇਹ ਵੋਕੇਸ਼ਨਲ ਬਾਗਬਾਨੀ ਦਾ ਬੱਚਾ ਹੈ ਜੀ ਇਹ। ਸੋ ਅ, ਮੈਂ ਗਿਆਰਾਂ ਸਾਲ ਤੋਂ ਤਕਰੀਬਨ ਇਸ ਪ੍ਰੋਫੈਸ਼ਨ ਵਿੱਚ ਹੈਗੀ ਹਾਂ ਤੇ ਇਸ ਬੱਚੇ ਨੇ ਪਹਿਲਾ ਬੱਚਾ ਮੇਰੇ ਮੇਰੀ ਕਲਾਸ ਦਾ ਜਿਹੜਾ ਮੈਰਿਟ ਵਿੱਚ ਆਇਆ ਤੇ I'm really feeling very proud of.
ਕਿੰਨੇ ਸਾਲਾਂ ਤੋਂ ਤੁਸੀਂ ਇਸ ਪ੍ਰੋਫੈਸ਼ਨ 'ਚ?
ਹਾਂਜੀ ਸਰ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਸੀ ਵੀ ਆਪਦੇ ਬੱਚੇ ਨੂੰ ਵੱਧ ਤੋਂ ਵੱਧ ਆਪਾਂ ਵੀ ਪੜ੍ਹਾਈਏ ਤੇ ਇਹਨੂੰ ਅੱਗੇ ਲੈ ਕੇ ਆਈਏ। ਅਸੀਂ ਇਹਨੂੰ ਇਹੀ ਕਹਿੰਦੇ ਸੀਗੇ, ਬਸ ਬੇਟਾ ਤੁਸੀਂ ਆਪਦੀ ਪੜ੍ਹਾਈ ਵੱਲ ਧਿਆਨ ਦਿਓ, ਹੋਰ ਐਕਚੁਅਲੀ ਕਿਸੇ ਪਾਸੇ ਜਾਣ ਕੇ ਟੈਨਸ਼ਨ ਨਹੀਂ ਰੱਖਣੀ ਆਪਾਂ, ਸਿਰਫ ਓਨਲੀ ਆਪਦੀ ਪੜ੍ਹਾਈ ਵੱਲ ਜਾਣ ਕੇ ਜ਼ੋਰ ਰੱਖਣਾ ਹੈ।
ਕਿੰਨੇ ਘੰਟੇ ਲਾਉਂਦੀ ਸੀ ਜੀ ਪੜ੍ਹਾਈ ਤੇ?
ਪੜ੍ਹਦੀ ਸੀ, ਬਸ ਜਿੰਨਾ ਟਾਈਮ ਮਿਲਦਾ ਪੜ੍ਹਦੀ, ਮੇਰੀ ਵੀ ਹੈਲਪ ਕਰਦੀ ਸੀ।
ਬਸ
ਮੈਂ ਬਿਮਾਰ ਰਹਿੰਦੀ ਹਾਂ, ਮੇਰੇ ਆਪਰੇਸ਼ਨ ਬਹੁਤ ਹੋਏ ਆ, ਪਰ ਮੇਰੀ ਪੂਰਾ ਧਿਆਨ ਰੱਖਦੀ ਹੈ, ਘਰ ਵਿੱਚ ਵੀ ਧਿਆਨ ਰੱਖਦੀ ਹੈ, ਪੜ੍ਹਾਈ ਵਿੱਚ ਹ- ਵੀ ਮਤਲਬ ਹਰੇਕ ਕੰਮ 'ਚ ਵਧੀਆ ਬੇਟੀ ਸਾਡੀ।
ਘਰ ਵੀ ਸੰਭਾਲਦੀ ਸੀ, ਸਾਰਾ ਕੁਝ ਕਰਦੀ ਸੀ।
ਘਰ ਵੀ ਸੰਭਾਲਦੀ, ਛੋਟੇ ਭੈਣ ਭਰਾ ਉਹਨਾਂ ਨੂੰ ਸੰਭਾਲਦੀ, ਸਾਰਾ ਵਧੀਆ।
ਅ, ਬੜੇ ਮਾਣ ਵਾਲੀ ਗੱਲ ਹੈ, ਪੰਜਾਬ ਦੇ ਵਿੱਚ ਸਾਡੇ ਓਵਰਆਲ ਰਿਜ਼ਲਟ ਜਿਹੜਾ ਹੈ ਉਹ ਤੇਰ੍ਹਵੇਂ ਨੰਬਰ ਤੇ ਹੈ। ਪਲੱਸ ਟੂ ਦਾ ਰਿਜ਼ਲਟ ਸਾਡਾ ਡਿਸਟਿੰਕਸ਼ਨ ਇੱਕ ਤਰ੍ਹਾਂ ਦੀ ਸਾਡੇ ਕੋਲੇ। ਸਾਡਾ ਨਾਂ ਜਿਹੜਾ ਬਹੁਤ ਰੋਸ਼ਨ ਕੀਤਾ। ਪ੍ਰਿੰਸੀਪਲ ਸਾਡੇ ਕੋਲ ਖੜੇ ਭੁਪਿੰਦਰ ਜੀ ਔਰ ਸਾਰਾ ਸਟਾਫ ਵੀ ਤੁਸੀਂ ਵੇਖਿਆ ਜੁੜਿਆ ਹੋਇਆ ਸਾਡੇ ਨਾਲ। ਤੋਂ ਸਾਰੇ ਸਟਾਫ ਦੀ ਮਿਹਨਤ ਸਦਕਾ ਹੀ ਸਾਡਾ ਇੱਕ ਬੱਚਾ ਮੈਰਿਟ ਵੀ ਇਹ ਲੈ ਗਏ ਬੱਚਾ ਸੀਆ। ਤੋ ਅ, ਇਸ ਇਹਦੇ ਨਾਲ ਸਾਨੂੰ ਮੈਨੂੰ ਹੋਰ ਵੀ ਖੁਸ਼ੀ ਹੈ ਕਿ ਅੱਠਵੀਂ ਦੇ ਵਿੱਚ ਵੀ ਸਾਡੇ ਕਾਫੀ ਬੱਚੇ ਜਿਹੜੇ ਨੇ ਉਹ ਮੈਰਿਟ 'ਚ ਆਏ ਨੇ ਸਰਕਾਰੀ ਸਕੂਲਾਂ ਦੇ, ਚਾਰ ਜਾਂ ਪੰਜ। ਹਾਂਜੀ, ਜ਼ਿਆਦਾ ਅ, ਜ਼ਿਆਦਾ ਬੱਚੇ ਨੇ, ਇਸ ਤੋਂ ਵੀ ਜ਼ਿਆਦਾ। ਓਵਰਆਲ ਸਾਡੇ ਕੋਲ ਸੱਤ ਬੱਚੇ ਆਏ ਨੇ, ਸੱਤ ਦੇ ਸੱਤੇ ਲੜਕੀਆਂ ਨੇ। ਨਾਰੀ ਸ਼ਕਤੀ ਦਾ ਪ੍ਰਦਰਸ਼ਨ ਹੋਇਆ ਸਾਡੇ ਕੋਲ। ਸਰਸਵਤੀ ਸਾਡੇ ਕੋਲ ਖੜੀ ਹੈ ਜੀ।
ਪ੍ਰਾਊਡ ਮਹਿਸੂਸ ਹੁੰਦਾ ਵੀ ਜ਼ਿਲ੍ਹੇ ਦੇ ਵਿੱਚ ਸੱਤ ਬੱਚੇ ਔਰ ਪ੍ਰਾਈ ਕੁਝ ਪ੍ਰਾਈਵੇਟ ਸਕੂਲ ਚੋਂ, ਕੁਝ ਸਰਕਾਰੀ ਸਕੂਲ ਚੋਂ, ਔਰ ਵਧੀਆ ਲੱਗ ਰਿਹਾ ਮੈਨੂੰ ਵੀ ਮਹਿਸੂਸ, ਮਾਣ ਮਹਿਸੂਸ ਹੋ ਰਿਹਾ ਆਪਣੇ ਟੀਮ ਦੇ, ਪੂਰੀ ਦੀ ਪੂਰੀ ਟੀਮ ਤੇ, ਭੁਪਿੰਦਰ ਦੀ ਟੀਮ ਤੇ, ਕਿ ਇਹਨਾਂ ਦੀ ਮਿਹਨਤ ਨੇ ਜਿਹੜਾ ਰਿਜ਼ਲਟ ਵੀ ਜਿਹੜਾ ਬਹੁਤ ਅੱਛਾ ਲਿਆਂਦਾ। ਔਰ ਕੱਲ੍ਹ ਜਦੋਂ ਸਾਰੇ ਜ਼ਿਲ੍ਹਿਆਂ ਦਾ ਰਿਜ਼ਲਟ ਆਏਗਾ ਤਾਂ ਮੈਨੂੰ ਲੱਗਦਾ ਵੀ ਸਾਡੀ ਜਿਹੜੀ ਐਵਰੇਜ ਉਹ ਪਚਾਨਵੇਂ ਤੋਂ ਉੱਪਰ ਹੋਏਗੀ ਓਵਰਆਲ ਸਕੂਲਾਂ ਦੀ।
ਜੇ ਮੈਂ ਅੱਜ ਰਿਜ਼ਲਟ ਦੀ ਗੱਲ ਕਰਾਂ, ਪਲੱਸ ਟੂ ਦਾ ਮਾਰਚ ਚੌਵੀ ਦਾ ਰਿਜ਼ਲਟ ਆਇਆ, ਤਾਂ ਸਾਨੂੰ ਮੈਂ ਕਿਹਾ ਵੀ ਸਾਡੇ ਤੋਂ ਖੁਸ਼ੀ ਦੀ ਸੰਭਾਲੀ ਨਹੀਂ ਜਾਂਦੀ ਵੀ ਇੰਨੀ ਖੁਸ਼ੀ ਹੋਈ ਹੈ। ਬੇਟੀ ਨੇ ਸਾਡਾ ਸਕੂਲ ਦਾ ਨਾਂ ਰੋਸ਼ਨ ਕੀਤਾ ਜ਼ਿਲ੍ਹੇ ਦੇ ਵਿੱਚ ਵੀ ਤੇ ਪੰਜਾਬ ਦੇ ਮੈਰਿਟ ਦੇ ਵਿੱਚ ਵੀ, ਕਿਉਂਕਿ ਅਸੀਂ ਅਕਸਰ ਜਦੋਂ ਮੈਰਿਟ ਦੇ ਵਿੱਚ ਬੱਚਿਆਂ ਵਾਸਤੇ ਮੀਟਿੰਗ ਵਗੈਰਾ ਕਰਦੇ ਸੀ ਤੇ ਇਹਨਾਂ ਬੱਚਿਆਂ ਵਾਸਤੇ ਜਿਹੜੇ ਹੈਗੇ ਜਦੋਂ ਟੀਚਰ ਨਾਲ ਗੱਲ ਕਰਦੇ ਸੀ ਤਾਂ ਹਮੇਸ਼ਾ ਕਹਿੰਦੇ ਵੀ ਸਾਡੇ ਦੋ ਦੋ ਤਿੰਨ ਬੱਚੇ, ਇੱਕ ਕਮਰਸ ਦਾ ਬੱਚਾ ਸੀਗਾ, ਇੱਕ ਇਹ ਬੱਚਾ ਸੀਗਾ, ਵੀ ਮੈਰਿਟ ਦੇ ਵਿੱਚ ਆਉਣ ਵਾਸਤੇ ਜਿਹੜੇ ਪੂਰੇ ਤਿਆਰ ਸੀਗੇ। ਚਲੋ ਕਿਸੇ ਕਾਰਨ ਦੂਸਰੇ ਬੱਚੇ ਪਿੱਛੇ ਰਹਿ ਗਏ ਆ, ਪਰ ਇਹ ਬੇਟੇ ਨੇ, ਬੱਚੀ ਨੇ ਸਾਡਾ ਜਿਹੜਾ ਹੈਗਾ ਨਾਂ ਰੋਸ਼ਨ ਕਰਕੇ ਸਾਨੂੰ ਮਾਨ ਸਨਮਾਨ ਦਿੱਤਾ ਜਿੱਥੇ ਸੰਸਥਾ ਨੂੰ। ਤਾਂ ਮੈਨੂੰ ਲੱਗਦਾ ਵੀ ਜਦੋਂ ਦਾ ਮੈਂ ਮੈਨੂੰ ਚਾਰ ਸਾਲ ਹੋ ਗਏ ਆ, ਤਾਂ ਅਸੀਂ ਮਿਹਨਤ ਕਰਦੇ ਸੀਗੇ, ਕਿਉਂਕਿ ਮਿਹਨਤ ਸਾਡੀ ਉਹ ਅੱਜ ਰੰਗ ਲਿਆਈ ਹੈ। ਤਾਂ ਮੈਨੂੰ ਲੱਗਦਾ ਵੀ ਇਹ ਸਕੂਲ ਦਾ ਸ਼ਾਇਦ ਪਹਿਲਾ ਬੱਚਾ ਹੀ ਹੈ ਜਿਹੜਾ ਪੰਜਾਬ ਦੀ ਮੈਰਿਟ ਦੇ ਵਿੱਚ ਆਇਆ, ਵੀ ਇਹ ਵੀ ਇੱਕ ਇਤਿਹਾਸ ਹੈ, ਇਹਦੇ ਨਾਂ ਤੇ ਲਿਖਿਆ ਗਿਆ। ਤਾਂ ਅਸੀਂ ਬੱਚਿਆਂ ਨੂੰ ਜਿਹੜਾ ਉਤਸ਼ਾਹਤ ਕਰਨ ਵਾਸਤੇ ਜਦੋਂ ਅਸੀਂ ਹਾਊਸ ਆ, ਸਾਡੇ ਚਾਰ ਹਾਊਸ ਚੱਲਦੇ ਆ, ਤਾਂ ਉਹਨਾਂ ਦੇ ਨਾਮ ਵੀ ਜਿਹੜੇ ਹੈ ਕਿ ਅਸੀਂ ਬੱਚਿਆਂ ਦੇ ਜਿਹੜੇ ਅਕੈਡਮਿਕ ਤੌਰ ਤੇ, ਸਪੋਰਟਸ ਤੌਰ ਤੇ, ਜਿਹੜਾ ਕਲਚਰ ਐਕਟੀਵਿਟੀ ਤੌਰ ਤੇ ਜਿਹੜੇ ਬੱਚੇ ਓਵਰਆਲ ਵਧੀਆ ਹੁੰਦੇ ਆ, ਜਿਹੜੇ ਟੌਪ ਕੀਤਾ ਹੁੰਦਾ, ਉਹਨਾਂ ਦੇ ਨਾਂ ਤੇ ਰੱਖਦੇ ਹਾਂ ਤਾਂ ਕਿ ਉਹਨਾਂ ਬੱਚਿਆਂ ਨੂੰ ਵੇਖ ਕੇ ਜਿਹੜੇ ਹੈਗੇ ਹੋਰ ਵੀ ਬੱਚੇ ਤਿਆਰ ਹੋਣ। ਸਾਨੂੰ ਅੱਜ ਇਹ ਬੜੀ ਖੁਸ਼ੀ ਹੋਈ ਹੈ। ਤੇ ਮੈਂ ਜਿਹੜੇ ਹੈਗੇ ਸਭ ਤੋਂ ਪਹਿਲਾਂ ਸਾਡੇ ਪੇਰੈਂਟਸ ਹੈ ਬੱਚਿਆਂ ਦੇ ਖੜੇ ਆ, ਫਾਦਰ ਸਾਹਿਬ ਖੜੇ ਆ, ਇਹਨਾਂ ਨੂੰ ਮੁਬਾਰਕਬਾਦ ਦਿੰਦਾ ਵੀ ਇਹਨਾਂ ਦੇ ਬੱਚੇ, ਆਜੋ ਬਾਈ ਜੀ ਤੁਸੀਂ ਆਜੋ, ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਭੈਣ ਜੀ ਖੜੇ ਆ, ਵੀ ਇਹਨਾਂ ਨੇ ਜਿਹੜੇ ਹੈਗੇ ਆ ਇਸ ਬੱਚੇ ਨੂੰ ਪਤਾ ਨਹੀਂ ਕੀ ਕੁਛ ਮਿਹਨਤ ਵਾਸਤੇ ਦਿੱਤਾ ਹੋਣਾ। ਜਦੋਂ ਅਸੀਂ ਟੀਚਰ ਦਾ ਚਲੋ ਦਿੰਦੇ ਹੀ ਦਿੰਦੇ, ਪੇਰੈਂਟਸ ਦਾ ਬਹੁਤ ਵੱਡਾ ਯੋਗਦਾਨ ਹੁੰਦਾ।
ਦੇ ਵਿੱਚ ਆਸ ਕਰ ਸਕਦੇ ਕਿ ਇਹਦੇ ਨਾਂ ਤੇ ਵੀ ਹਾਊਸ ਬਣੂਗਾ ਸਕੂਲ 'ਚ?
ਹਾਂਜੀ, ਸ਼ੋਰ, ਕਿਉਂਕਿ ਸਾਡਾ ਮੈਂ ਅੱਜ ਹੀ ਸੋਚਦਾ ਹੁੰਦਾ ਸੀ, ਕਿਉਂਕਿ ਅਸੀਂ ਜਿਹੜੇ ਮੈਡਮ ਦੀ ਵਾਰੀ ਆ ਹਾਊਸ ਦੀ, ਤਾਂ ਅਸੀਂ ਅੱਜ ਜਦੋਂ ਸਾਡਾ ਹਾਊਸ ਖਤਮ ਹੋਇਆ ਸੀ ਤਾਂ ਉਦੋਂ ਕਹਿ ਰਹੇ ਸੀਗੇ ਵੀ ਤੁਹਾਡੇ ਵਾਸਤੇ ਇੱਕ ਨਵੀਂ ਨੀਂਹ ਜਿਹੜੀ ਹੈਗੀ ਰੱਖ ਕੇ ਗਏ ਆ, ਤਾਂ ਤੁਸੀਂ ਅੱਗੇ ਕੀ ਕਰੋਗੇ?
ਬਿਲਕੁਲ ਜੀ, ਪਰਸੋਂ ਤੋਂ ਹੀ ਸ਼ੁਰੂ ਹੈ ਹਾਊਸ, ਨਵਾਂ ਹਾਊਸ ਸ਼ੁਰੂ ਹੋਣਾ।
ਤੇ ਇਹਨਾਂ ਨੇ ਜਿਹੜਾ ਹੈਗਾ ਆਪਣੇ ਕਲਾਸ ਦਾ ਜਿਹੜਾ ਬੱਚਾ ਮੈਰਿਟ ਦੇ ਵਿੱਚ ਆਉਣ ਕਰਕੇ ਇਹਨਾਂ ਦਾ ਹੋਰ ਵੀ ਮੀਲ ਪੱਥਰ ਰੱਖਿਆ ਗਿਆ ਵੀ ਇਹਨਾਂ ਨੇ ਇੱਕ ਚੰਗੀ ਸ਼ੁਰੂਆਤ ਜਿਹੜੇ ਹੈਗੇ। ਮੈਂ ਮੈਡਮ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਮੈਡਮ ਆਪ ਬਹੁਤ ਸਿੰਸੀਅਰ ਹੈਗੇ ਆ, ਹਰ ਇੱਕ ਅਨੁਸ਼ਾਸਨ ਦੇ ਪ੍ਰਤੀ, ਬੱਚਿਆਂ ਦੀ ਪੜ੍ਹਾਈ ਪ੍ਰਤੀ ਬਹੁਤ ਡੈਡੀਕੇਟਡ ਨੇ ਸਾਰੇ। ਤਾਂ ਸਾਰਾ ਸਟਾਫ ਖੜਾ, ਸਾਨੂੰ ਬੜਾ ਹੀ ਮਾਣ ਮਹਿਸੂਸ ਹੋ ਰਿਹਾ ਸਾਰੇ ਸਟਾਫ ਨੂੰ ਤੇ ਪੇਰੈਂਟਸ ਨੂੰ ਵੀ, ਕਿਉਂਕਿ ਬੱਚਿਆਂ ਦਾ ਜਦੋਂ ਇਸ ਤਰ੍ਹਾਂ ਦਾ ਹੁੰਦਾ ਤਾਂ ਇਹ ਇੱਕ ਸਾਰੇ ਬੱਚਿਆਂ ਵਾਸਤੇ ਜਿਹੜਾ ਹੈਗਾ ਇੱਕ ਚਾਨਣ ਮੁਨਾਰਾ ਬਣ ਕੇ ਹੋਰ ਵੀ ਸਾਡੇ ਬੱਚਿਆਂ ਨੂੰ ਮੈਰਿਟ ਵਾਸਤੇ ਤਿਆਰ ਕਰੂ।